ਹਾਂਜੀ, ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰਾ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਤਰੀਕ ਹੈਗੀ ਆ 11, ਦਿਨ ਹੈਗਾ ਆ ਐਤਵਾਰ ਦਾ ਤੇ ਹੋ ਗਿਆ ਸ਼ਾਮ ਦਾ ਟਾਈਮ ਤੇ ਦੁਪਹਿਰ ਦਾ ਹੀ ਬਸ ਇਦਾਂ ਹੀ ਗਹਿਰ ਗਹਿਰ ਤੇ ਚੜ੍ਹੀ ਸੀਗੀ। ਤੇ ਜਿੱਦਾਂ ਕਹਿ ਲਓ ਵੀ ਅੱਜ ਕੱਲ੍ਹ ਕਣਕ ਦਾ ਤਾਂ ਕੰਮ ਨਿਬੜ ਗਿਆ, ਤੂੜੀ ਦਾ ਵੀ ਕੰਮ ਨਿਬੜ ਗਿਆ, ਤਾਂ ਹੁਣ ਜ਼ਿਮੀਂਦਾਰ ਆਪਣੇ ਖੇਤਾਂ 'ਚ ਅੱਗ ਲਾਉਣ ਡਏ ਆ ਤੇ ਉਹ ਅੱਗ ਦਾ ਮਤਲਬ ਘੱਟਾ ਘੁੱਟਾ ਸਾਰਾ ਘਰਾਂ ਨੂੰ ਆਉਣ ਡਿਆ ਆ, ਸਾਰਾ ਵਿਹੜਾ ਭਰ ਜਾਂਦਾ ਆ। ਚਲੋ ਘੱਟਾ ਮਿੱਟੀ ਬਹਿ ਜਾਊਗਾ ਤੇ ਵਧੀਆ ਹੋ ਗਿਆ, ਮੌਸਮ ਠੰਡਾ ਹੋ ਗਿਆ ਤੇ ਠੰਡ ਹੋ ਗਈ ਆ। ਤੇ ਦੇਖੋ ਜੀ ਕਿੱਦਾਂ ਬੁਲਬੁਲਿਆਂ ਵਾਲਾ ਮੀਂਹ ਆ ਤੇ ਵਧੀਆ ਹੋ ਗਿਆ, ਠੰਡ ਹੋ ਗਈ ਆ। ਤੇ ਹੁੱਟ ਹੁੱਟ ਬਹੁਤ ਹੋਇਆ ਸੀਗਾ ਦੁਪਹਿਰ ਦਾ ਹੀ ਤੇ ਬਹੁਤ ਜ਼ਿਆਦਾ ਹੀ ਹੋ ਗਿਆ ਸੀਗਾ ਤੇ ਮੀਂਹ ਨਾਲ ਚਲੋ ਮੌਸਮ ਠੰਡਾ ਹੋ ਗਿਆ ਹੁਣ ਤੇ ਵਧੀਆ ਹੋ ਗਿਆ। ਤੇ ਮੈਂ ਜਾਣਾ ਸੀ ਗੁਰਦੁਆਰਾ ਸਾਹਿਬ ਤੇ ਮੀਂਹ ਨੇ ਮੈਨੂੰ ਰੋਕ ਲਿਆ ਤੇ ਮੇਰੀ ਪੂਰੀ ਤਿਆਰੀ ਸੀ, ਮੈਂ ਕਿਹਾ ਚਲੋ ਜਾ ਆਈਏ ਤੇ ਗੁਰੂ ਘਰ ਹਾਜ਼ਰੀ ਲਵਾਈਏ ਤੇ ਅਰਦਾਸ ਬੇਨਤੀ ਕਰੀਏ ਤੇ ਵਾਹਿਗੁਰੂ ਸੁਣਦਾ ਆ ਤੇ ਉਹੀ ਸੁਣਨ ਵਾਲਾ ਆ। ਅਖੰਡ ਪਾਠ ਸਾਹਿਬ ਰੱਖਿਆ ਆ ਕੱਲ੍ਹ ਤੋਂ, 10 ਤਰੀਕ ਤੋਂ, ਤੇ ਕੱਲ੍ਹ 12 ਨੂੰ ਭੋਗ ਪੈਣਗੇ ਬਾਬਾ ਹੰਦਾਲ ਜੀ ਗੁਰਦੁਆਰਾ ਸਾਹਿਬ। ਤੇ ਦੇਖੋ ਜੀ, ਬੁਲਬੁਲਿਆਂ ਵਾਲਾ ਮੀਂਹ ਆ ਤਾਂ ਹਟਦਾ ਹੈ ਨੀਗਾ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਬਾਬਾ ਹੰਦਾਲ ਜੀ ਦਾ, ਸਾਡੇ ਘਰੋਂ ਦਰਸ਼ਨ ਹੁੰਦੇ ਆ। ਤੇ ਲਾਈਟ ਚਲ ਗਈ ਆ ਮੀਂਹ ਦੇ ਨਾਲ। ਲਾਈਟ, ਮੀਂਹ ਆਇਆ, ਲਾਈਟ ਚਲ ਗਈ। ਚਲੋ ਖੈਰ, ਥੋੜ੍ਹਾ ਜਿਹਾ ਘਟਿਆ ਤਾਂ ਹੈਗਾ ਸ਼ਾਇਦ, ਜੇ ਘਟ ਜਾਵੇ ਤਾਂ ਵਧੀਆ ਗੱਲ ਆ। ਤੇ ਮੈਂ ਗੁਰਦੁਆਰਾ ਸਾਹਿਬ ਜਾ ਆਵਾਂ। ਘਟ ਗਿਆ, ਘਟ ਗਿਆ। ਹੈਗਾ ਵੀ ਬੁਲਬੁਲਿਆਂ, ਸ਼ਾਇਦ ਰਾਤ ਨੂੰ ਵੀ ਆ ਸਕੇ, ਹੈ ਨਾ, ਕੋਈ ਨਹੀਂ ਪਤਾ ਹੈਗਾ ਇਹਦਾ, ਰੱਬ ਦੇ ਰੰਗਾਂ ਦਾ ਨਾ, ਪਤਾ ਨਹੀਂ ਕਿਹੜੀ ਗੱਲੀਂ ਰਾਜ਼ੀ ਹੈ ਰੱਬ। ਤੇ ਨਾਲ ਨਾਲ ਬਿਜਲੀ ਲਿਸ਼ਕਣ ਡਈ ਆ ਤੇ ਮੈਂ ਪਾਇਆ ਕਾਲਾ ਸੂਟ। ਮੇਰੀ ਮਾਣੋ ਬਿੱਲੀ ਆ ਗਈ ਆ।
ਨੀ ਸਾਫ਼ ਵੀਡੀਓ ਕਰਨੀ ਨਾ ਮੈਂ।
ਤੇ ਦੇਖੋ ਬੱਦਲ, ਬੱਦਲ ਕਿੱਦਾਂ ਛਾਏ ਪਏ ਆ ਤੇ ਲੱਗਦਾ ਵੀ ਰਾਤ ਨੂੰ ਵੀ ਮੀਂਹ ਆਊਗਾ। ਚਲੋ ਖੈਰ, ਠੰਡਾ ਹੋ ਗਿਆ ਇੰਨੇ ਕੁ ਦੇ ਨਾਲ, ਵਧੀਆ ਹੋ ਗਿਆ। ਅੱਛਾ, ਹਟ ਗਿਆ ਮੀਂਹ, ਹਟ ਗਿਆ, ਹਟ ਗਿਆ, ਘਟ ਗਿਆ, ਘਟ ਗਿਆ। ਜੋਤ ਮੇਰਾ ਬਹੁਤ ਸ਼ਰਾਰਤੀ ਆ। ਹੌਲੀ ਹੌਲੀ ਚੱਲ, ਟਾਈਲਾਂ ਤੇ ਤਿਲਕ ਨਾ ਜਾਈਂ ਕਿਤੇ। ਟਾਈਲਾਂ ਦਾ ਇਹੀ ਤਾਂ ਪੁਆੜਾ ਆ। ਚਲੋ ਜੀ, ਮੀਂਹ ਤਾਂ ਹਟ ਗਿਆ, ਹੁਣ ਮੈਂ ਜਾਵਾਂ ਗੁਰਦੁਆਰਾ ਸਾਹਿਬ। ਤੇ ਗੁਰੂ ਆਪਣੇ ਨੂੰ ਦੁੱਖ ਸੁਣਾਇਆ ਹੀ ਉਹੀ ਸੁਣਨੇ ਵਾਲਾ, ਤੇ ਜੇ ਆਪਾਂ ਕਿਸੇ ਨੂੰ ਹੋਰ ਸੁਣਾਉਂਦੇ ਆ, ਫਿਰ ਤਾਂ ਮਜ਼ਾਕ ਹੀ ਕਰਦੀ ਦੁਨੀਆ, ਹੈ ਨਾ। ਤੇ ਰੱਬ ਨਾਲ ਹੀ ਗੱਲਾਂ ਆ, ਤੇ ਰੱਬ ਨਾਲ ਹੀ ਗੱਲਾਂ ਕਰਨੀਆਂ ਚਾਹੀਦੀਆਂ ਆ। ਉਹ ਸਾਡੇ ਦੁੱਖ ਸੁਣਦਾ ਵਾਹਿਗੁਰੂ, ਹੈ ਨਾ। ਚਲੋ ਜੀ, ਛਰਾਟਾ ਜਿਹਾ ਪੈ ਗਿਆ ਤੇ ਗੁਰੂ ਘਰ ਜਾਈਏ। ਵਾਹਿਗੁਰੂ।
ਲਓ ਜੀ, ਹੁਣ ਮੈਂ ਜਾਇਆ ਮੈਂ ਗੁਰਦੁਆਰਾ ਸਾਹਿਬ। ਤਾਂ ਦੇਖੋ ਜੀ, ਵੀਰ ਮੂਸੇ ਵਾਲੇ ਦਾ ਛੱਲਾ ਸਦਾ ਹੀ ਅਮਰ ਰਹਿਣਗੇ, ਦਿਲਾਂ 'ਚ ਵੱਸਦੇ ਅੱਜ ਵੀ। ਜਦੋਂ ਗਾਣਾ ਆਉਂਦਾ, ਮਿੰਟੋ ਮਿੰਟੀ ਮਿਲੀਅਨ ਵਿੱਚ ਜਾਂਦਾ ਆ। ਚਲੋ ਖੈਰ, ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਉਹੀ ਹੁੰਦਾ ਹੈ। ਤੇ ਗੁਰਦੁਆਰਾ ਸਾਹਿਬ ਜਾਈਏ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤਰੀਕ ਹੋ ਗਈ 12 ਤੇ ਦਿਨ ਹੈਗਾ ਸੋਮਵਾਰ ਤੇ ਦੁਪਹਿਰ ਦਾ ਹੋ ਗਿਆ ਟਾਈਮ। ਤੇ ਸਵੇਰੇ ਹਨੇਰੇ ਉੱਠ ਕੇ ਝਾੜੂ ਪੋਚਾ, ਸਫਾਈਆਂ, ਰੋਟੀ ਪਾਣੀ, ਸਾਰਾ ਕੰਮ ਕੁੰਮ ਨਿਬੇੜ ਕੇ, ਕੱਪੜੇ ਕੁੱਪੜੇ ਧੋ ਕੇ ਤੇ ਔਰ ਅੱਜ ਕੱਲ੍ਹ ਜਿੱਦਾਂ ਕਹਿ ਲਓ ਵੀ ਗਰਮੀ ਆ ਤੇ ਕੱਪੜੇ ਤਾਂ ਡੇਲੀ ਧੋਣੇ ਪੈਂਦੇ ਆ। ਸਿਆਲਾਂ ਨੂੰ ਹੁੰਦਾ ਵੀ ਇਕੱਠੇ ਕਰਕੇ ਚਲੋ ਧੋ ਲਓ, ਹੈ ਨਾ। ਤੇ ਗਰਮੀਆਂ ਨੂੰ ਤਾਂ ਡੇਲੀ ਧੋਣੇ ਪੈਂਦੇ ਆ ਕਿ ਪਸੀਨੇ ਵਾਲੇ ਦੂਜੀ ਵਾਰੀ ਨਹੀਂ ਪੈਂਦੇ ਇੱਕ ਵਾਰੀ ਪੈ ਕੇ, ਹੈ ਨਾ। ਤੇ ਕੱਲ੍ਹ ਮੀਂਹ ਬਹੁਤ ਪਿਆ ਸੀਗਾ ਤੇ ਉਹਦੇ ਕਰਕੇ ਫਿਰ ਹਨੇਰੀ ਵੀ ਤੇ ਫਿਰ ਵਿਹੜੇ ਵਿੱਚ ਮਿੱਟੀ ਰੇਤਾ, ਜਿੱਦਾਂ ਪਿੰਡ ਪੰਜਾਬ ਵਾਲੀ ਭੈਣ ਜੀ ਨੇ ਕਿਹਾ ਸੀ ਵੀ ਕੁਆਂਟਲ ਕੂੜਾ ਇਕੱਠਾ ਕਰਕੇ ਨਾ ਫਿਰ ਮੁਸ਼ਕਲ ਨਾਲ ਚੱਲੇ ਆ ਵਾਂਢੇ, ਹੈ ਨਾ, ਉਹੀ ਹਿਸਾਬ ਸਾਡਾ ਆ। ਤੇ ਕੁਆਂਟਲ ਕੁਆਂਟਲ ਦੇ ਹਿਸਾਬ ਨਾਲ ਸੀਗਾ, ਵਿੱਚੇ ਪੱਤੇ, ਵਿੱਚੇ ਮਿੱਟੀ, ਰੇਤਾ, ਹੈ ਨਾ, ਤੇ ਜਾਣੀ ਕੂੜਾ ਬਹੁਤ ਸੀਗਾ। ਤੇ ਫਿਰ ਨਾਲ ਟਾਈਲਾਂ 'ਤੇ ਵੀ ਸਾਫ਼ ਸਫਾਈ, ਝਾੜੂ ਪੋਚਾ ਕਰਨਾ ਪੈਂਦਾ ਆ। ਤੇ ਥੋੜ੍ਹਾ ਕੁ ਟਾਈਮ ਅਸੀਂ ਸਵੇਰੇ ਲਾਈਵ ਹੋਏ ਸੀਗੇ ਤੇ ਕੰਮ ਕਾਰ ਕਰਕੇ ਫਿਰ ਮੈਨੂੰ ਲਾਈਵ ਛੇਤੀ ਕੱਟਣੀ ਪਈ ਤੇ ਕੰਮ ਕਾਰ ਵੀ ਰਹਿੰਦੇ ਸੀਗੇ। ਤੇ ਮੇਰੀਆਂ ਭੈਣਾਂ ਅਟਵਾਲ ਫੈਮਿਲੀ ਬਲੌਗਸ ਵਾਲੇ ਭੈਣ ਜੀ ਕਹਿੰਦੇ ਤੁਸੀਂ ਕੰਮ ਨਿਬੇੜ ਲਿਆ, ਤੇ ਕੁਛ ਕੰਮ ਨਿਬੜਿਆ ਸੀ, ਕੁਛ ਥੋੜ੍ਹਾ ਹੋਇਆ ਸੀਗਾ। ਦੇਖੋ ਜੀ, ਜ਼ਿੰਦਗੀ ਮੁੱਕ ਜਾਂਦੀ, ਕੰਮ ਨਹੀਂ ਮੁੱਕਦੇ ਹੈਗੇ। ਤੇ ਇੱਦਾਂ ਆ। ਤੇ ਹੁਣ ਥੋੜ੍ਹਾ ਕੰਮ ਮੇਰਾ, ਮੈਂ ਕੰਮ ਤੋਂ ਫ੍ਰੀ ਹੋਈ ਹਾਂ। ਤੇ ਦੇਖੋ ਧੁੱਪ ਕਿੰਨੀ ਤਿੱਖੀ ਪਈ ਆ, ਲੱਗਣ ਡਈ ਆ। ਤੇ ਦੇਖੋ ਜੀ, ਜਿਹੜੀ ਵੀਡੀਓ ਬਣਾਉਣੀ ਹੈ ਨਾ, ਕੋਈ ਮਾੜੀ ਗੱਲ ਨਹੀਂ ਹੈਗੀ। ਵੀਡੀਓ ਬਣਾਓ, ਆਪਣਾ ਟੈਲੈਂਟ ਦਿਖਾਓ। ਜੇ ਤੁਹਾਡੇ ਕੋਈ ਅੰਦਰ ਸਕਿੱਲ ਹੈਗੀ, ਟੈਲੈਂਟ ਹੈਗਾ, ਤੁਸੀਂ ਆਪਣੇ ਟੈਲੈਂਟ ਦੇ ਨਾਲ ਦੁਨੀਆ ਸਾਹਮਣੇ ਆਓ, ਹੈ ਨਾ। ਵੀਡੀਓ ਬਣਾਉਣੀ ਮਾੜੀ ਨਹੀਂ ਗੱਲ ਹੈਗੀ। ਮੈਨੂੰ ਵੀ ਕਈ ਕਹਿੰਦੇ ਹੋਣਗੇ ਕੁਲਵੀਰ ਵੀਡੀਓ ਬਣਾਉਂਦੀ ਹੈ ਨਾ, ਤੇ ਚਲੋ ਠੀਕ ਹੈ ਜੀ, ਸਾਡੀਆਂ ਵੀਡੀਓ ਸਿੰਪਲ ਸਾਦੀਆਂ ਹੁੰਦੀਆਂ ਤਾਂ ਬਸ ਇੱਦਾਂ ਦੀਆਂ ਪਿੰਡਾਂ ਵਾਲੀਆਂ ਰਹਿਣਗੀਆਂ, ਹੈ ਨਾ। ਤੇ ਇਹ ਨਹੀਂ ਹੁੰਦਾ ਵੀ ਜਿਹੜੀ ਜਿੱਦਾਂ ਕਹਿ ਲਓ ਵੀ ਨੈੱਟ 'ਤੇ ਹਰ ਕੁੜੀ ਗਲਤ ਹੁੰਦੀ ਆ, ਨੈੱਟ 'ਤੇ ਆਈ ਹਰ ਕੁੜੀ ਗਲਤ, ਇਹ ਗੱਲ ਜ਼ਰੂਰੀ ਹੁੰਦੀ ਹੈਗੀ ਕਿ ਸਾਰੀਆਂ ਇੱਕੋ ਜਿਹੀ ਨਹੀਂ ਹੁੰਦੀਆਂ ਹੈਗੀਆਂ ਨੇ। ਚਲੋ ਕੁਛ ਕੁ ਮੰਨਦੇ ਆ ਵੀ ਕੁੜੀਆਂ ਹੁੰਦੀਆਂ ਵੀ ਉਹ ਖਾਤਰ ਹੁੰਦੀਆਂ, ਆਧੁਨਿਕ ਕੱਪੜੇ ਪਾਉਂਦੀਆਂ ਤੇ ਹੈਗਾ, ਪਰ ਸਾਰੀਆਂ ਪਰਸੈਂਟ ਨਹੀਂ ਹੁੰਦੀ, ਗਲਤ ਨਹੀਂ ਹੁੰਦੀਆਂ ਹੈਗੀਆਂ। ਤੇ ਚਲੋ ਮੰਨਦੇ ਆ ਕੁਛ ਕੁ ਜਣਿਆਂ ਦੀ ਥਿੰਕਿੰਗ ਹੁੰਦੀ ਆ ਇਹ ਵੀ ਕੁੜੀਆਂ ਗਲਤ ਹੁੰਦੀਆਂ ਨੈੱਟ 'ਤੇ, ਪਰ ਇਹ ਵੀ ਨਹੀਂ ਹੁੰਦਾ ਹੈਗਾ ਵੀ ਜ਼ਰੂਰੀ ਉਹ ਗਲਤ ਹੀ ਹੋਣ, ਹੈ ਨਾ। ਕੁਛ ਟੈਲੈਂਟ ਦੇ ਨਾਲ ਆਪਣੇ ਉਹ ਯਾਨੀ ਸੋਸ਼ਲ ਮੀਡੀਆ 'ਤੇ ਆਉਂਦੀਆਂ, ਹੈ ਨਾ। ਤੇ ਚਲੋ ਵਧੀਆ ਗੱਲ ਆ। ਤੇ ਤੁਹਾਡੇ ਵਿੱਚ ਕੋਈ ਸਕਿੱਲ ਹੈਗੀ ਆ, ਤੁਹਾਡੇ ਕੋਲੋਂ ਕੋਈ ਕਿਸੇ ਨੂੰ ਕੁਛ ਸਿੱਖਣ ਨੂੰ ਮਿਲਦਾ, ਬਹੁਤ ਵਧੀਆ ਗੱਲ ਆ। ਲੋਕ ਤੁਹਾਨੂੰ ਸਬਸਕ੍ਰਾਈਬ ਕਰਦੇ ਆ, ਤੁਹਾਡਾ ਚੈਨਲ ਚੰਗਾ ਲੱਗਦਾ ਤੇ ਚਲੋ ਠੀਕ ਗੱਲ ਆ ਤਾਂ। ਤੇ ਮੇਰੇ ਵੀ ਚੈਨਲ 'ਤੇ ਬਿਨਾਂ 70% ਸਬਸਕ੍ਰਾਈਬ ਬਿਨਾਂ ਕੀਤੇ ਮਤਲਬ ਚੈਨਲ ਮੇਰੇ 'ਤੇ ਆਉਂਦੇ ਆ, ਦੇਖ ਜਾਂਦੇ ਆ ਨਾ, ਬਟ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਉਹਨਾਂ ਨੇ। ਸਬਸਕ੍ਰਾਈਬ ਕਰ ਲਿਆ ਕਰੋ ਜੀ ਤੁਸੀਂ ਚੈਨਲ ਨੂੰ, ਜੇ ਤੁਹਾਨੂੰ ਮੇਰਾ ਚੈਨਲ ਚੰਗਾ ਲੱਗਦਾ, ਵਧੀਆ ਲੱਗਦਾ, ਹੈ ਨਾ।
ਤੇ ਇੱਦਾਂ ਆ। ਤੇ ਮੇਰੇ ਹਿਸਾਬ ਨਾਲ ਹਰੇਕ ਕੁੜੀ ਗਲਤ ਨਹੀਂ ਹੁੰਦੀ ਹੈਗੀ ਜਿਹੜੀ ਨੇਟੱ 'ਤੇ ਆਉਂਦੀ ਆ, ਤੇ ਹਰੇਕ ਵਿੱਚ ਕੋਈ ਨਾ ਕੋਈ ਸਕਿੱਲ ਹੁੰਦੀ ਆ ਤੇ ਵਧੀਆ ਗੱਲ ਆ ਜੀ। ਤੁਸੀਂ ਮੇਰੇ ਚੈਨਲ 'ਤੇ ਆਉਂਦੇ ਆ, ਵਿਜ਼ਿਟ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ, ਵਧੀਆ ਲੱਗਦਾ ਹੈ ਨਾ। ਤੇ ਕਈਆਂ ਜਣਿਆਂ ਦੀ ਆਪੋ ਆਪਣੀ ਥਿੰਕਿੰਗ ਹੁੰਦੀ ਆ ਵੀ ਕੁੜੀ ਹਰੇਕ ਗਲਤ ਹੁੰਦੀ ਆ। ਤੇ ਇੱਧਰ ਹਰਿਆਣੇ ਵਾਲੀ ਸਾਈਡ ਆ, ਉਹ ਨਾ ਭੈਣ ਬਹੁਤ ਸੋਹਣਾ ਮਤਲਬ ਸਿਖਾਉਂਦੀ ਆ, ਐਕਸਰਸਾਈਜ਼ ਸਿਖਾਉਂਦੀ ਆ ਪੂਰੇ ਕੱਪੜਿਆਂ ਵਿੱਚ। ਜਾਣੀ ਲੋਕੀ ਇੰਨੀ ਚੱਕ ਚੱਕ ਕੇ ਵੀਡੀਓ ਸ਼ੇਅਰ ਕਰਦੇ ਨਾ ਉਸ ਭੈਣ ਦੀਆਂ ਬਹੁਤ ਜ਼ਿਆਦਾ, ਤੇ ਮੈਨੂੰ ਵੀ ਬਹੁਤ ਸੋਹਣੀਆਂ ਲੱਗਦੀਆਂ ਵੀਡੀਓ ਉਹਦੀਆਂ ਭੈਣ ਦੀਆਂ। ਉਹ ਬਟ ਜਿੰਮ ਨਹੀਂ ਜਾਂਦੀ ਹੈਗੀ, ਆਪਣੇ ਘਰ ਹੀ ਉਹ ਮਤਲਬ ਵੀਡੀਓ ਪਾਉਂਦੀ ਆ ਤੇ ਸਿਖਾਉਂਦੀ, ਕਿਉਂ ਉਹ ਉਸ ਭੈਣ ਵਿੱਚ ਟੈਲੈਂਟ ਆ। ਤੇ ਜਿਹੜਾ ਟੈਲੈਂਟ ਦੇ ਨਾਲ ਆਪਾਂ ਦੁਨੀਆ ਸਾਹਮਣੇ ਆਉਂਦੇ ਆ ਤੇ ਉਹ ਬਹੁਤ ਵਧੀਆ ਲੱਗਦਾ ਸਾਰਿਆਂ ਨੂੰ ਹੈ ਨਾ। ਸਿੰਪਲ ਇੱਕਦਮ ਸਾਦੀ ਹੁੰਦੀ ਵੀਡੀਓ ਤੇ ਕੋਈ ਅੱਧ ਨੰਗੇ ਕੱਪੜੇ ਨਹੀਂ ਹੁੰਦੇ ਉਸ ਭੈਣ ਦੇ। ਤੇ ਬਹੁਤ ਵਧੀਆ ਮੈਨੂੰ ਉਸ ਗੱਲ ਲੱਗਦੀ, ਪੂਰੇ ਕੱਪੜਿਆਂ 'ਚ ਐਕਸਰਸਾਈਜ਼ ਦੀ ਵੀਡੀਓ ਪਾਉਂਦੇ ਆ। ਤੇ ਬੱਚਿਆਂ ਵਾਲੀ ਆ ਭੈਣ ਉਹ, ਛੜੀ ਪੁੜੀ ਨਹੀਂ ਹੈਗੀ ਉਹ। ਤੇ ਵਧੀਆ ਗੱਲ ਆ। ਬਹੁਤ ਜਣੇ ਸ਼ੇਅਰ ਕਰਦੇ ਉਸ ਭੈਣ ਦੀਆਂ ਵੀਡੀਓ ਹੈ ਨਾ। ਤੇ ਕਈ ਤਾਂ ਆਪਣੇ ਜਿੱਦਾਂ ਕਹਿ ਲਓ ਵੀ ਜਿੰਮ ਜਾਂਦੇ, ਸਾਰਿਆਂ ਨੂੰ ਨਹੀਂ ਕਹਿੰਦੀ ਹੈਗੀ, ਜਿੰਮ ਜਾਂਦੀਆਂ ਕੁੜੀਆਂ, ਅੱਧ ਨੰਗੇ ਕੱਪੜੇ ਪਾਉਂਦੀਆਂ ਆ। ਤੇ ਚਲੋ ਖੈਰ ਸਾਰਿਆਂ ਨੂੰ ਪਤਾ ਇਸ ਚੀਜ਼ ਦਾ ਨਾ। ਤੇ ਵਿਊਆਂ ਖਾਤਰ ਆਉਂਦੀਆਂ ਸਾਰੀਆਂ ਇਹ। ਤੇ ਇੱਦਾਂ ਆ। ਕੋਈ ਚੰਗੀ ਚੀਜ਼ ਕ੍ਰੀਏਟ ਕਰਿਆ ਕਰੋ ਜੀ, ਸਾਰਿਆਂ ਨੂੰ ਕੁਛ ਸਿੱਖਣ ਨੂੰ ਮਿਲੇ, ਕੁਛ ਆਪਣੇ ਪਰਿਵਾਰਕ ਫੈਮਿਲੀ ਵਿੱਚ ਬਹਿ ਕੇ ਦੇਖਣ ਵਾਲੀ ਚੀਜ਼ ਹੋਵੇ ਨਾ, ਉਹ ਚੀਜ਼ ਦਿਖਾਇਆ ਕਰੋ। ਤੇ ਫਿਰ ਉਹ ਚੀਜ਼ ਵਧੀਆ ਲੱਗਦੀ ਹੈ ਸਾਰਿਆਂ ਨੂੰ ਹੈ ਨਾ, ਤੇ ਦੇਖਣ ਵਿੱਚ ਸ਼ਰਮਸਾਰ ਨਹੀਂ ਹੁੰਦੀ ਹੈਗੀ। ਉਹ ਭੈਣ ਦੇ ਬਹੁਤ ਸੋਹਣੀ ਵੀਡੀਓ ਆ ਉਹ। ਤੇ ਭੈਣ ਨੇ ਐਕਸਰਸਾਈਜ਼ ਕਰਦੇ ਕਰਦੇ ਆਪਣੀ ਨਾ ਜਾਣੀ ਇੰਨੀ ਪਤਲੀ ਹੋ ਗਈ ਨਾ ਭੈਣ ਵੀ ਬਹੁਤ ਜ਼ਿਆਦਾ ਹੈ ਨਾ। ਤੇ ਇੰਨੇ ਵਧੀਆ ਉਹਨਾਂ ਦੀ ਵੀਡੀਓ ਹੁੰਦੀਆਂ ਆ। ਸ਼ਾਇਦ ਫੇਸਬੁੱਕ 'ਤੇ ਜ਼ਿਆਦਾ ਹੁੰਦੇ, ਯੂਟਿਊਬ 'ਤੇ ਤਾਂ ਮੈਨੂੰ ਪਤਾ ਨਹੀਂ ਹੈਗਾ ਹੈ ਕਿ ਨਹੀਂ ਹੈਗੇ। ਤੇ ਇੱਦਾਂ ਆ। ਦੇਖੋ ਜੀ, ਧੁੱਪ ਬੜੀ ਤਿੱਖੀ ਹੋ ਗਈ ਆ। ਲਓ ਜੀ, ਹੋ ਗਿਆ ਦੁਪਹਿਰ ਦਾ ਟਾਈਮ, 2 ਦਾ ਟਾਈਮ ਹੋ ਗਿਆ, ਪੂਰੇ 2 ਵੱਜ ਗਏ ਆ। ਤੇ ਬੱਚਿਆਂ ਨੂੰ ਛੁੱਟੀ ਵੀ ਹੋ ਗਈ ਸਕੂਲੋਂ ਤੇ ਜੋਤ ਵੀ ਆ ਗਿਆ ਸਕੂਲ ਤੋਂ। ਤੇ ਸਾਨੂੰ ਹੁਣ ਗਿਆ ਬੰਦ। ਤੇ ਹਜੇ ਆ ਕੇ, ਹਾਏ, ਕੀ ਸ਼ਰਾਰਤੀ, ਮੇਰੇ ਸ਼ਰਾਰਤੀ।
ਅੰਗੂਠੇ ਤੇ ਆ ਗਿਆ।
ਅੱਛਾ, ਹਾਏ, ਏਦਾਂ ਨਾ ਹੋਵੇ। ਬਹੁਤ ਸ਼ਰਾਰਤੀ ਮੁੰਡਾ ਮੇਰਾ। ਤੇ ਹੁਣ ਸਾਡੀ ਜਾਣ ਦੀ ਤਿਆਰੀ ਆ, ਫਿਰ ਦੱਸਾਂਗੇ ਤੁਹਾਨੂੰ ਅਸੀਂ ਗਏ ਕਿੱਥੇ ਆ। ਤੇ ਜੋਤ ਨੂੰ ਨਾਲ ਖੜਨਾ ਸੀਗਾ ਮੈਂ, ਤਾਂ ਬੈਠੀ ਸੀ, ਇਹਨੂੰ ਵੇਟ ਕਰਦੀ ਸੀ ਇਹਦੀ ਵੀ ਆ ਜਾਵੇ ਸਕੂਲੋਂ, ਫਿਰ ਜਾਂਦੇ ਆ।
ਤੇ ਆ ਕੇ ਬਸ ਚਾਹ ਨਹੀਂ ਪੀਤੀ ਹੈਗੀ, ਚਾਹ ਵੈਸੇ ਘੱਟ ਹੀ ਪੀਈ ਦੀ, ਲੱਸੀ ਪੀ ਲਈ ਆ ਕੇ। ਤੇ ਲੱਸੀ ਬੜੀ ਸਵਾਦ, ਠੰਡੀ ਲੱਸੀ ਵਿੱਚ ਲੂਣ ਪਾ ਕੇ, ਬਰਫ਼ ਪਾ ਕੇ, ਬਹੁਤ ਟੇਸਟੀ ਲੱਗਦੀ, ਬਹੁਤ ਵਧੀਆ ਲੱਗਦੀ ਹੈ ਜੀ। ਤੇ ਹੁਣ ਚੱਲੇ ਆਂ ਦੁਪਹਿਰੋਂ ਦੁਪਹਿਰ, ਜਾਣਾ ਆਪਾਂ ਇੱਥੇ ਲਾਗੇ ਛਾਗੇ ਹੀ ਆ। ਤੇ ਬਸ ਤਿਆਰੀ ਆ ਹੁਣ ਸਾਡੀ ਜਾਣ ਦੀ।
ਮੰਮੀ।
ਹਾਂਜੀ। ਦੇਖੋ ਜੀ, 2 ਵਜੇ ਦਾ ਹੋ ਗਿਆ ਟਾਈਮ, ਤਿਆਰੀ ਸਾਡੀ ਹੋ ਗਈ ਆ, ਤਾਂ ਹੁਣ ਚੱਲਦੇ ਆ। ਤੇ ਮੈਂ ਆਪਣੀ ਵਾਚ ਲਾਉਣ ਲੱਗੀ ਆ। ਤੇ ਉੱਦਾਂ ਵੈਸੇ ਫੋਨ ਤੇ ਵੀ ਟਾਈਮ ਹੁੰਦਾ, ਪਰ ਨਹੀਂ, ਜਦੋਂ ਆਪਾਂ ਐਕਟਿਵਾ ਤੇ ਹੁੰਦੇ ਆ ਤਾਂ ਫਿਰ ਆਪਾਂ ਨੂੰ ਦੇਖਣਾ ਸੌਖਾ ਹੋ ਜਾਂਦਾ ਟਾਈਮ, ਹੈ ਨਾ, ਵਧੀਆ ਹੋ ਜਾਂਦਾ। ਤੇ ਦੇਖੋ ਜੀ, ਤੁਹਾਨੂੰ ਅੱਜ ਦੀ ਕਿੱਦਾਂ ਦੀ ਵੀਡੀਓ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਜ਼ਰੂਰ, ਹੈ ਨਾ, ਵੀ ਇਹ ਮੇਰੀ ਗੱਲ ਸਹੀ ਜਾਂ ਨਹੀਂ ਹੈਗੀ। ਜ਼ਰੂਰ ਕਮੈਂਟ ਕਰਕੇ ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ ਜ਼ਰੂਰ ਦੱਸਣਾ ਮੈਨੂੰ, ਹੈ ਨਾ, ਵੀ ਮੇਰਾ ਇਹ ਕੰਟੈਂਟ ਤੁਹਾਨੂੰ ਕਿੱਦਾਂ ਦਾ ਲੱਗਾ ਨਾ ਅੱਜ, ਵੀ ਹਰੇਕ ਕੁੜੀ ਇੱਦਾਂ ਦੀ ਹੁੰਦੀ ਜਾਂ ਕਿੱਦਾਂ ਦੀ ਨਹੀਂ ਹੈਗੀ, ਹੈ ਨਾ। ਤੇ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਜੇ ਚੰਗੀ ਲੱਗੇ ਤਾਂ, ਹੈ ਨਾ। ਤੇ ਚਲੋ ਜੀ, ਠੀਕ ਹੈ, ਹੁਣ ਸਾਡੀ ਤਿਆਰੀ ਹੈ, ਚੱਲਦੇ ਹਾਂ ਅਸੀਂ। ਦੁਪਹਿਰ ਦਾ 2 ਵਜੇ ਦਾ ਹੋ ਗਿਆ ਟਾਈਮ ਤੇ ਕੁਛ ਟਾਈਮ ਤੱਕ ਅਸੀਂ ਆ ਜਾਣਾ ਹੈ। ਤੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।